Punjab ਦੇ ਖੇਤਾਂ ਵਿੱਚ ਹਰ ਖੇਤ ਸੋਨੇ ਵਰਗਾ ਲਹਿਰਾਂਦਾ ਹੈ, ਲੇਕਿਨ ਇਹ ਖੇਤ ਹਮੇਸ਼ਾ ਪਾਣੀ ਵਾਸਤੇ ਮੀਂਹ ਦੇ ਭਰੋਸੇ ਨਹੀਂ ਰਹਿ ਸਕਦੇ। ਇਹਨਾਂ ਨੂੰ ਜਿਹੜਾ ਪਾਣੀ ਹੈ, ਉਹ ਮਿਲਦਾ ਹੈ ਬੰਨ੍ਹਾਂ ਤੋਂ। ਤੇ Punjab ਨੂੰ ਅੰਨ ਦਾ ਕਟੋਰਾ ਬਣਾਉਣ 'ਚ ਜਿਹੜੇ ਤਿੰਨ ਡੈਮਜ਼ ਨੇ, ਉਹਨਾਂ ਨੇ ਬੜਾ ਹੀ ਇੰਪੋਰਟੈਂਟ ਰੋਲ ਪਲੇ ਕੀਤਾ। ਉਹ ਤਿੰਨ ਡੈਮਜ਼ ਨੇ ਭਾਖੜਾ ਨੰਗਲ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ, ਜਿਹਨੂੰ ਥੀਨ ਡੈਮ ਵੀ ਕਿਹਾ ਜਾਂਦਾ ਹੈ। ਅੱਜ ਆਪਾਂ ਗੱਲ ਕਰਾਂਗੇ ਇਹਨਾਂ ਤਿੰਨਾਂ ਡੈਮਜ਼ ਬਾਰੇ। ਇਹ ਡੈਮ ਜਿਹੜੇ ਹੈਗੇ ਨੇ, ਇਹ ਬਣਾਏ ਜਾਂਦੇ ਹੈ ਸਭ ਤੋਂ ਪਹਿਲਾਂ ਪਾਣੀ ਨੂੰ ਸਟੋਰ ਕਰਨ ਵਾਸਤੇ, ਤਾਂ ਕਿ ਉਹਨੂੰ ਜਿਹੜਾ ਹੈ ਖੇਤੀ ਵਾਸਤੇ ਯੂਜ਼ ਕੀਤਾ ਜਾਵੇ, ਉਹ ਤੋਂ ਬਿਜਲੀ ਬਣਾਈ ਜਾਵੇ ਤੇ ਸਭ ਤੋਂ ਇੰਪੋਰਟੈਂਟ ਜਿਹੜੇ ਹੜ੍ਹ ਨੇ ਉਹਨਾਂ ਨੂੰ ਰੋਕਿਆ ਜਾਵੇ। ਅੱਜ ਕੱਲ੍ਹ ਤਾਂ ਚਲੋ Punjab ਹੜ੍ਹਾਂ ਦੀ ਮਾਰ ਝੇਲ ਰਿਹਾ ਹੈ। ਹੁਣ ਇਹ ਤਾਂ ਪਤਾ ਨਹੀਂ ਕਿ ਜਿਹੜੇ ਆਹ ਡੈਮ ਨੇ, ਇਹਨਾਂ ਨੇ ਹੜ੍ਹ ਨੂੰ ਰੋਕਿਆ ਹੈ ਕਿ ਇਹ ਹੜ੍ਹ ਨੂੰ ਲੈ ਕੇ ਆਏ ਹੈ, ਕਿਉਂਕਿ ਜੇ ਇਹ ਡੈਮ ਨਾ ਹੁੰਦੇ ਤੇ ਜਿਸ ਤਰੀਕੇ ਦੀ ਬਾਰਿਸ਼ ਪੈ ਰਹੀ ਸੀ ਤੇ ਬੱਦਲ ਫਟ ਰਹੇ ਸੀ, ਫਿਰ ਤਾਂ ਬੰਨ੍ਹ ਹੀ ਕੋਈ ਨਹੀਂ ਸੀ ਪਾਣੀ ਵਾਸਤੇ। ਚਲੋ, ਉਹ ਇੱਕ ਅਲੱਗ ਮੁੱਦਾ ਹੈ। ਆਪਾਂ ਅੱਜ ਗੱਲ ਕਰਦੇ ਹਾਂ ਇਹਨਾਂ ਡੈਮਜ਼ ਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਖੜਾ ਨੰਗਲ ਡੈਮ ਦੀ। ਪਹਿਲਾਂ ਭਾਖੜਾ ਨੰਗਲ ਡੈਮ ਦੀ ਗੱਲ ਕਰਨ ਤੋਂ ਪਹਿਲਾਂ ਇਹ ਚੀਜ਼ ਕਲੀਅਰ ਕਰਦਾਂ ਕਿ ਭਾਖੜਾ ਤੇ ਨੰਗਲ ਦੋ ਅਲੱਗ-ਅਲੱਗ ਡੈਮਜ਼ ਨੇ। ਇੱਕ ਹਿਮਾਚਲ 'ਚ ਆਂਦਾ ਤੇ ਇੱਕ Punjab 'ਚ। ਜਦੋਂ ਬਣਿਆ ਸੀਗਾ, ਉਦੋਂ ਤਾਂ Punjab 'ਚ ਹੀ ਸੀਗਾ, ਲੇਕਿਨ 1966 'ਚ Punjab ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਹਰਿਆਣਾ, ਹਿਮਾਚਲ ਤੇ Punjab. ਇਸ ਕਰਕੇ ਜਿਹੜਾ ਪਹਾੜੀ ਏਰੀਆ ਸੀਗਾ, ਉਹ ਹਿਮਾਚਲ 'ਚ ਚਲਾ ਗਿਆ ਤੇ ਭਾਖੜਾ ਜਿਹੜਾ ਹੈ, ਉਹ ਹਿਮਾਚਲ 'ਚ ਮੰਨਿਆ ਜਾਂਦਾ। ਹੁਣ ਇਹ ਜਿਹੜਾ ਭਾਖੜਾ ਨੰਗਲ ਡੈਮ ਹੈ, ਸਰ ਛੋਟੂ ਰਾਮ, ਇਹਨਾਂ ਨੂੰ ਫਾਦਰ ਆਫ ਭਾਖੜਾ ਨੰਗਲ ਡੈਮ ਕਿਹਾ ਜਾਂਦਾ। 1924 ਦੇ ਵਿੱਚ ਉਹਨਾਂ ਨੇ ਇਹਨੂੰ ਕੰਸੈਪਚੁਅਲਾਈਜ਼ ਕੀਤਾ ਸੀਗਾ ਤੇ ਉਹਨਾਂ ਦੀ ਸੋਚ ਦਾ ਨਤੀਜਾ ਸੀਗਾ ਜਿਹੜਾ ਇਹ ਡੈਮ ਜਿਹੜਾ ਹੈ, ਉਹ ਤੁਸੀਂ ਕਹਿ ਸਕਦੇ ਹੋ ਅਸਲੀਅਤ 'ਚ ਆਇਆ। 1944 ਦੇ ਵਿੱਚ Punjab ਦੇ ਵਿੱਤ ਮੰਤਰੀ ਉਸ ਟਾਈਮ ਦੇ ਛੋਟੂ ਰਾਮ ਸਰ ਜੀ ਤੇ ਬਿਲਾਸਪੁਰ ਦੇ ਰਾਜਾ ਨੇ ਅਗਰੀਮੈਂਟ ਸਾਈਨ ਕੀਤਾ ਇਸ ਡੈਮ ਨੂੰ ਬਣਾਉਣ ਵਾਸਤੇ। ਤੇ ਇਹ ਡੈਮ ਜਿਹੜਾ ਸੀਗਾ, 1948 ਦੇ ਵਿੱਚ ਸ਼ੁਰੂ ਹੋਇਆ ਬਣਨਾ ਤੇ 1963 ਦੇ ਵਿੱਚ ਇਹ ਜਾ ਕੇ ਖਤਮ ਹੋਇਆ। ਨੈਣਾ ਦੇਵੀ ਤੇ ਰਾਮਗੜ੍ਹ ਦੀ ਪਹਾੜੀਆਂ ਦੇ ਵਿੱਚ ਇੱਕ ਭੀੜੀ ਖਾਈ ਸੀ, ਉਸ ਖਾਈ ਨੂੰ ਚੁਣਿਆ ਗਿਆ ਇਸ ਡੈਮ ਦੀ ਸਾਈਟ ਦੇ ਵਜੋਂ। 1963 ਦੇ ਵਿੱਚ ਜਦੋਂ ਇਸ ਡੈਮ ਦਾ ਉਦਘਾਟਨ ਹੋਇਆ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ, ਜਿਹੜੇ ਉਸ ਟਾਈਮ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਆਧੁਨਿਕ ਭਾਰਤ ਦਾ ਮੰਦਰ ਹੈ।
ਆਜ਼ਾਦੀ ਤੋਂ ਬਾਅਦ, 1947 ਤੋਂ ਬਾਅਦ 1948 ਦੇ ਵਿੱਚ ਜਿਹੜਾ ਭਾਰਤ ਸੀ ਆਜ਼ਾਦ ਤਾਂ ਹੋ ਗਿਆ ਸੀਗਾ, ਲੇਕਿਨ ਉੱਦਾਂ ਉਹ ਬਹੁਤ ਪਿਛੜਿਆ ਹੋਇਆ ਸੀ ਤੇ ਆਜ਼ਾਦ ਭਾਰਤ ਦਾ ਆਪਾਂ ਕਹਿ ਸਕਦੇ ਹਾਂ ਇੱਕ ਸਭ ਤੋਂ ਵੱਡਾ ਪ੍ਰੋਜੈਕਟ ਸੀਗਾ। ਜਿਹੜਾ ਭਾਖੜਾ ਡੈਮ ਹੈ, ਉਹ ਭਾਖੜਾ ਪਿੰਡ ਬਿਲਾਸਪੁਰ ਡਿਸਟ੍ਰਿਕਟ ਦੇ ਵਿੱਚ ਹੈ, ਜਿਹੜਾ ਕਿ ਹੁਣ ਹਿਮਾਚਲ 'ਚ ਪੈਂਦਾ। 13 ਤੋਂ 15 ਕਿਲੋਮੀਟਰ ਦੂਰ ਨੰਗਲ, ਜਿਹੜਾ ਕਿ Punjab 'ਚ ਪੈਂਦਾ, ਉੱਥੇ ਇੱਕ ਹੋਰ ਬੰਨ੍ਹ ਹੈ। ਦੋਨਾਂ ਨੂੰ ਮਿਲਾ ਕੇ ਆਪਾਂ ਭਾਖੜਾ ਨੰਗਲ ਡੈਮ ਬੋਲਦੇ ਹਾਂ। ਹੁਣ ਜੇ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਜਿਹੜਾ ਹੈਗਾ ਹੈ, ਏਸ਼ੀਆ ਦਾ ਦੂਸਰਾ ਸਭ ਤੋਂ ਵੱਡਾ ਡੈਮ ਹੈ। ਇਹਦੀ ਜਿਹੜੀ ਹਾਈਟ ਹੈ, ਉਚਾਈ ਹੈ, ਉਹ 226 ਮੀਟਰ ਹੈ। ਇਸ ਡੈਮ ਨੂੰ ਬਣਾਉਣ ਦਾ ਟੋਟਲ ਖਰਚਾ ਉਸ ਟਾਈਮ ਤੇ ਆਇਆ ਸੀ 245.28 ਕਰੋੜ ਰੁਪਏ। ਉਸ ਟਾਈਮ ਦੇ 245.28 ਕਰੋੜ ਰੁਪਏ ਅੱਜ ਦੇ ਟਾਈਮ ਦੇ ਬਸ ਹੈਗੇ ਨੇ 20,000 ਕਰੋੜ ਰੁਪਏ। ਇੰਨੇ ਪੈਸੇ ਲੱਗੇ ਸੀਗੇ ਇਸ ਡੈਮ ਨੂੰ ਬਣਾਉਣ ਵਾਸਤੇ। ਅੱਜ ਕੱਲ੍ਹ ਚਰਚਾ ਦਾ ਵਿਸ਼ੇ ਹੈ ਕਿ ਜੀ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ ਹੈ। 1680 ਫੀਟ ਜਿਹੜੀ ਹੈ ਉਹ ਇਹਦੀ ਕਪੈਸਿਟੀ ਹੈ ਥੱਲੇ ਵਾਲੇ ਪਾਸੇ ਨੂੰ ਪਾਣੀ ਸਟੋਰ ਕਰਨ ਦੀ। ਗੋਬਿੰਦ ਸਾਗਰ ਲੇਕ ਜਿਹੜੀ ਹੈਗੀ ਹੈ, ਉਹ ਇਹ ਡੈਮ ਬਣਾਉਂਦਾ, ਇਹਦਾ ਰਿਜ਼ਰਵਾਇਰ ਜਿਹੜਾ ਹੈ ਗੋਬਿੰਦ ਸਾਗਰ ਲੇਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਇਹਦਾ ਨਾਮ ਗੋਬਿੰਦ ਸਾਗਰ ਲੇਕ ਰੱਖਿਆ ਗਿਆ ਸੀ। ਇਹ ਜਿਹੜੀ ਝੀਲ ਹੈ, ਇਹ 90 ਕਿਲੋਮੀਟਰ ਲੰਬੀ ਹੈ। 90 ਕਿਲੋਮੀਟਰ ਲੰਬੀ ਇਹ ਝੀਲ ਹੈ ਤੇ 166 ਸਕੁਆਇਰ ਕਿਲੋਮੀਟਰ ਦੇ ਵਿੱਚ ਜਿਹੜਾ ਹੈਗਾ ਹੈ ਇਹਦਾ ਜਿਹੜਾ ਏਰੀਆ ਹੈ ਉਹ ਫੈਲਿਆ ਹੋਇਆ ਹੈ। ਇੱਥੋਂ ਭਾਖੜਾ ਨਹਿਰ ਨਿਕਲਦੀ ਹੈ, ਜਿਹੜੀ ਕਿ Punjab, ਹਰਿਆਣਾ ਤੇ ਰਾਜਸਥਾਨ ਨੂੰ ਖੇਤੀ ਵਾਸਤੇ ਪਾਣੀ ਸਪਲਾਈ ਕਰਦੀ ਹੈ। ਭਾਖੜਾ ਡੈਮ ਦੇ ਵਿੱਚ 10 ਜਨਰੇਟਰ ਲੱਗੇ ਨੇ। ਖੱਬੇ ਹੱਥ ਪੰਜ ਜਨਰੇਟਰ ਲੱਗੇ ਨੇ, ਜਿਹੜੇ ਉਦੋਂ ਹਿਟਾਚੀ ਕੰਪਨੀ, ਜਾਪਾਨ ਦੀ ਜਿਹੜੀ ਕੰਪਨੀ ਹੈ, ਉਹਨੇ ਦਿੱਤੇ ਸੀ, ਤੇ ਸੱਜੇ ਪਾਸੇ ਲੱਗੇ ਹੋਏ ਪੰਜ ਜਨਰੇਟਰ ਉਸ ਟਾਈਮ ਦੀ ਸੋਵੀਅਤ ਯੂਨੀਅਨ ਤੇ ਜਿਹੜੀ ਅੱਜ ਦੇ ਟਾਈਮ ਦੀ ਰਸ਼ੀਆ ਹੈ, ਉਹਨੇ ਪ੍ਰੋਵਾਈਡ ਕੀਤੇ ਸੀ। ਭਾਖੜਾ ਦੇ ਉੱਤੇ ਪਹਿਲਾਂ ਭਾਖੜਾ ਮੈਨੇਜਮੈਂਟ ਬੋਰਡ ਬਣਿਆ, ਬਾਅਦ ਚੋਂ ਬਿਆਸ ਦਾ ਕੰਟਰੋਲ ਵੀ ਇਹਨਾਂ ਦੇ ਹੱਥ 'ਚ ਦੇ ਦਿੱਤਾ ਗਿਆ ਤੇ ਇਹ ਬੋਰਡ ਬਣ ਗਿਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਅੱਜ ਜਾਣਿਆ ਜਾਂਦਾ ਹੈ BBMB ਦੇ ਨਾਲ, ਤੇ ਇਹਦੇ ਉੱਤੇ ਵੀ ਜਿਹੜਾ ਹੈ ਕਾਫੀ ਕੁਝ ਅੱਜ ਦੇ ਟਾਈਮ ਤੇ ਚੱਲ ਰਿਹਾ। ਹੁਣ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹਦੇ ਅੰਦਰ ਕੱਲਾ ਭਾਖੜਾ ਨੰਗਲ ਡੈਮ ਨਹੀਂ ਆਂਦਾ, ਬਿਆਸ ਦੇ ਉੱਤੇ ਬਣੇ ਹੋਏ ਡੈਮ ਵੀ ਆਂਦੇ ਨੇ, ਬੇਸਿਕਲੀ ਪੌਂਗ ਡੈਮ। ਇਸ ਪ੍ਰੋਜੈਕਟ ਤੋਂ ਜਿਹੜੀ ਬਿਜਲੀ ਜਨਰੇਟ ਹੁੰਦੀ ਹੈ, ਉਹ ਹਿਮਾਚਲ ਪ੍ਰਦੇਸ਼, Punjab, ਹਰਿਆਣਾ, ਰਾਜਸਥਾਨ, ਚੰਡੀਗੜ੍ਹ ਤੇ ਦਿੱਲੀ ਨੂੰ ਸਪਲਾਈ ਕੀਤੀ ਜਾਂਦੀ ਹੈ ਤੇ ਇਹਨਾਂ ਸਟੇਟਾਂ ਦੇ ਜਿਹੜੇ ਨੁਮਾਇੰਦੇ ਨੇ, ਉਹ ਇਸ ਬੋਰਡ ਦੇ ਵਿੱਚ ਮੈਂਬਰ ਹੈਗੇ ਨੇ। ਜਦੋਂ ਭਾਖੜਾ ਡੈਮ ਬਣ ਰਿਹਾ ਸੀਗਾ, ਉਦੋਂ 371 ਜਿਹੜੇ ਪਿੰਡ ਸੀਗੇ, ਉਹਨਾਂ ਦੇ ਲੋਕਾਂ ਨੂੰ ਉੱਥੋਂ ਹਟਾਇਆ ਗਿਆ ਤੇ ਦੂਸਰੀ ਜਗ੍ਹਾ ਤੇ ਉਹਨਾਂ ਨੂੰ ਜ਼ਮੀਨ ਅਲਾਟ ਕੀਤੀ ਗਈ।
ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਭਾਖੜਾ ਹੈ, ਉਹਦੀ ਗੋਦ 'ਚ 371 ਪਿੰਡ ਜਿਹੜੇ ਨੇ, ਉਹ ਸਮਾਏ ਹੋਏ ਹੈ। ਇਹ ਸੀਗੀ ਭਾਖੜਾ ਨੰਗਲ ਡੈਮ ਦੀ ਜਿਹੜੀ ਸਟੋਰੀ, ਜਿਹੜਾ ਕਿ ਸਤਲੁਜ ਰਿਵਰ ਦੇ ਉੱਤੇ ਬਣਿਆ ਹੋਇਆ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਬਿਆਸ ਨਦੀ ਦੀ। ਬਿਆਸ ਨਦੀ ਉੱਤੇ ਬਣਿਆ ਹੈ ਪੌਂਗ ਡੈਮ। ਪੌਂਗ ਡੈਮ ਦਾ ਜਿਹੜਾ ਆਈਡੀਆ ਸੀ, ਉਹ 1926 ਦੇ ਵਿੱਚ ਲਿਆ ਗਿਆ ਤੇ 1927 ਦੇ ਵਿੱਚ Punjab ਸਰਕਾਰ ਨੇ ਇਹਦੇ ਸਰਵੇ ਦੀ ਜਿਹੜੀ ਅਨੁਮਤੀ ਸੀ, ਉਹ ਦਿੱਤੀ। ਲੇਕਿਨ ਜਿਹੜੀ ਰਿਪੋਰਟ ਆਈ, ਉਹਦੇ ਵਿੱਚ ਕਿਹਾ ਗਿਆ ਕਿ ਇੱਥੇ ਡੈਮ ਬਣਾਉਣਾ ਮੁਸ਼ਕਲ ਹੈ, ਕਿਉਂਕਿ ਜਿਹੜੇ ਇੱਥੇ ਹੜ੍ਹ ਨੇ, ਉਹ ਬਹੁਤ ਛੇਤੀ ਆਉਂਦੇ ਆ। ਫਿਰ ਮਾਮਲਾ ਠੰਡੇ ਬਸਤੇ ਚਲਾ ਗਿਆ, ਭਾਰਤ ਆਜ਼ਾਦ ਹੋ ਗਿਆ। 1955 ਦੇ ਵਿੱਚ ਜੀਓਲੋਜੀਕਲ ਤੇ ਹਾਈਡਰੋਲੋਜੀਕਲ ਸਟੱਡੀਜ਼ ਜਿਹੜੀਆਂ ਸੀਗੀਆਂ, ਉਹ ਕੀਤੀਆਂ ਗਈਆਂ ਤੇ ਅਖੀਰ 1961 ਦੇ ਵਿੱਚ ਜਿਹੜਾ ਸੀਗਾ, ਇਹ ਬੰਨ੍ਹ ਬਣਨਾ ਸ਼ੁਰੂ ਹੋਇਆ ਤੇ 1974 ਦੇ ਵਿੱਚ ਇਹ ਡੈਮ ਜਿਹੜਾ ਸੀਗਾ, ਉਹ ਕੰਪਲੀਟ ਹੋ ਗਿਆ। ਇਸ ਡੈਮ ਦਾ ਜਿਹੜਾ ਰਿਜ਼ਰਵਾਇਰ ਹੈ, ਝੀਲ ਹੈ, ਉਹਨੂੰ ਮਹਾਰਾਣਾ ਪ੍ਰਤਾਪ ਲੇਕ ਦਾ ਨਾਮ ਦਿੱਤਾ ਗਿਆ, ਜੋ ਅੱਜ ਦੇ ਟਾਈਮ ਤੇ ਨੈਸ਼ਨਲ ਬਰਡ ਸੈਂਚੁਰੀ ਹੈ, ਜਿੱਥੇ ਦੁਰਲੱਭ ਪ੍ਰਜਾਤੀ ਦੇ ਪੰਛੀ ਜਿਹੜੇ ਨੇ, ਉਹ ਦੂਰ ਦੂਰ ਤੋਂ ਮਾਈਗ੍ਰੇਟ ਕਰਕੇ ਆਉਂਦੇ ਨੇ। ਇੱਕ ਇਹ ਟੂਰਿਸਟ ਅਟਰੈਕਸ਼ਨ ਵੀ ਹੈ ਬਹੁਤ ਜ਼ਿਆਦਾ ਇਹਨਾਂ ਪੰਛੀਆਂ ਕਰਕੇ। ਜਦੋਂ ਇਹ ਡੈਮ ਬਣਾਇਆ ਗਿਆ ਤਾਂ 339 ਪਿੰਡ ਜਿਹੜੇ ਸੀਗੇ, ਉਹ ਖਾਲੀ ਕਰਾਣੇ ਪਏ ਇਹਦੇ ਜਿਹੜਾ ਡੈਮ ਦੀ ਕੰਸਟਰਕਸ਼ਨ ਸੀ ਉਹਦੇ ਵਾਸਤੇ ਤੇ ਝੀਲ ਵਾਸਤੇ। ਤੇ ਲੱਖਾਂ ਲੋਕ ਜਿਹੜੇ ਸੀਗੇ, ਉਹਨਾਂ ਨੂੰ ਆਪਣੀ ਪਿੰਡ ਤੇ ਘਰ ਛੱਡਣੇ ਪਏ ਤੇ ਉਹਨਾਂ ਨੂੰ ਰਾਜਸਥਾਨ 'ਚ ਰੀਲੋਕੇਟ ਕਰਨਾ ਸੀ। ਲੇਕਿਨ ਹੁਣ ਤੱਕ ਉਹਦੇ ਵਿੱਚੋਂ ਕੁਝ ਪਰਿਵਾਰ ਐਸੇ ਨੇ ਜਿਨ੍ਹਾਂ ਨੂੰ ਹਜੇ ਤੱਕ ਵੀ ਜ਼ਮੀਨ ਜਿਹੜੀ ਹੈ ਰਾਜਸਥਾਨ 'ਚ ਅਲਾਟ ਨਹੀਂ ਹੋ ਪਾਈ ਹੈ। ਭਾਖੜਾ ਡੈਮ ਤੇ ਜਿਹੜੇ ਪੌਂਗ ਡੈਮ ਨੇ, ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਨੇ, ਬਿਲਾਸਪੁਰ ਡਿਸਟ੍ਰਿਕਟ ਦੇ ਵਿੱਚ ਤੇ ਤਲਵਾਰਾ ਦੇ ਕੋਲ। ਤੇ ਜਿਹੜੀ ਤੀਸਰਾ ਡੈਮ ਹੈਗਾ Punjab ਦਾ, ਜਿਹੜਾ ਰਾਵੀ ਨਦੀ ਦੇ ਉੱਤੇ ਹੈ, ਉਹ ਵੀ ਜਿਹੜਾ ਹੈਗਾ ਹੈ ਬਾਰਡਰ ਤੇ ਹੈ ਜੰਮੂ ਕਸ਼ਮੀਰ ਤੇ Punjab ਦੇ, ਤੇ ਅੱਧਾ ਜਿਹੜਾ ਹੈ ਉਹ ਜੰਮੂ ਕਸ਼ਮੀਰ 'ਚ ਪੈਂਦਾ ਹੈ ਤੇ ਅੱਧਾ ਜਿਹੜਾ ਹੈ ਉਹ Punjab ਦੇ ਵਿੱਚ ਪੈਂਦਾ ਹੈ। ਆਪਾਂ ਗੱਲ ਕਰ ਰਹੇ ਹਾਂ ਰਣਜੀਤ ਸਾਗਰ ਡੈਮ ਦੀ, ਜਿਹਨੂੰ ਥੀਨ ਡੈਮ ਵੀ ਕਿਹਾ ਜਾਂਦਾ ਹੈ, because ਇਹ ਥੀਨ ਪਿੰਡ ਦੇ ਕੋਲ ਹੈਗਾ ਹੈ, ਤਾਂ ਕਰਕੇ ਇਹਦਾ ਨਾਮ ਥੀਨ ਡੈਮ ਵੀ ਕਿਹਾ ਜਾਂਦਾ ਹੈ। ਥੀਨ ਡੈਮ ਦਾ ਆਈਡੀਆ ਜਿਹੜਾ ਸੀਗਾ 1953 ਤੋਂ ਸ਼ੁਰੂ ਹੋਇਆ। 1953 ਤੋਂ ਲੈ ਕੇ 1980 ਤੱਕ ਇੱਥੇ ਸਟੱਡੀਜ਼ ਹੀ ਚੱਲਦੀਆਂ ਰਹੀਆਂ ਕਿ ਇੱਥੇ ਡੈਮ ਬਣ ਪਾਏਗਾ ਕਿ ਨਹੀਂ ਬਣ ਪਾਏਗਾ। ਫਾਈਨਲੀ 1981 ਦੇ ਵਿੱਚ ਜਾ ਕੇ ਇਸ ਡੈਮ ਦੀ ਜਿਹੜੀ ਕੰਸਟਰਕਸ਼ਨ ਹੈ ਉਹ ਸ਼ੁਰੂ ਹੋਈ ਤੇ 2001 ਦੇ ਵਿੱਚ ਜਾ ਕੇ ਇਹ ਡੈਮ ਜਿਹੜਾ ਹੈ ਪੂਰਾ ਹੋਇਆ। ਹੁਣ ਇਹ ਜਿਹੜਾ ਡੈਮ ਬਣਿਆ ਹੋਇਆ ਹੈ, ਇਹ ਤੁਸੀਂ ਕਹਿ ਸਕਦੇ ਹੋ ਜਿਹੜਾ ਹੈ ਇੱਕ ਟਰਮ ਹੁੰਦੀ ਹੈ ਇਕੁਈਡਿਸਟੈਂਟ। ਇਹ ਡੈਮ ਜਿਹੜਾ ਹੈਗਾ ਹੈ Punjab ਤੇ ਜੰਮੂ ਕਸ਼ਮੀਰ ਦੋਨਾਂ ਦੇ ਵਿਚਕਾਰ 30-30 ਕਿਲੋਮੀਟਰ ਦੇ ਡਿਸਟੈਂਸ ਤੇ ਤੁਸੀਂ ਕਹਿ ਸਕਦੇ ਹੋ। ਮਤਲਬ ਜੰਮੂ ਕਸ਼ਮੀਰ ਦੇ ਕਠੂਆ ਤੋਂ ਵੀ ਇਹ ਜਿਹੜਾ ਡੈਮ ਹੈ, ਉਹ 30 ਕਿਲੋਮੀਟਰ ਤੇ ਹੈ ਤੇ Punjab ਦੇ ਪਠਾਨਕੋਟ ਤੋਂ ਵੀ ਇਹ ਡੈਮ ਜਿਹੜਾ ਹੈ 30 ਕਿਲੋਮੀਟਰ ਤੇ ਹੈ। ਇਹ ਡੈਮ ਜਿਹੜਾ ਹੈ, ਇਹ ਬਣਾਇਆ ਸੀਗਾ Punjab ਸਿੰਚਾਈ ਵਿਭਾਗ, Punjab ਇਰੀਗੇਸ਼ਨ ਡਿਪਾਰਟਮੈਂਟ ਨੇ ਰਾਵੀ ਨਦੀ ਦੇ ਉੱਤੇ। ਰਣਜੀਤ ਸਾਗਰ ਡੈਮ Punjab ਦਾ ਸਭ ਤੋਂ ਉੱਚਾ ਡੈਮ ਹੈ। ਇਹਦੀ ਉਚਾਈ ਲਗਭਗ 160 ਮੀਟਰ ਹੈ ਤੇ ਇਹਦੇ ਤੋਂ Punjab ਜਿਹੜਾ ਹੈ 600 ਮੈਗਾਵਾਟ ਬਿਜਲੀ ਜਿਹੜੀ ਹੈ ਪੈਦਾ ਕਰਦਾ ਹੈ। ਮਾਧੋਪੁਰ, ਅੱਜ ਕੱਲ੍ਹ ਬਾੜ੍ਹ ਦੇ ਵਿੱਚ ਮਾਧੋਪੁਰ ਜਿਹੜਾ ਹੈ ਬਹੁਤ ਹੀ ਜ਼ਿਆਦਾ ਪ੍ਰਚਲਨ 'ਚ ਹੈ, ਕਿਉਂਕਿ ਮਾਧੋਪੁਰ ਦੇ ਜਿਹੜੇ flood ਗੇਟ ਸੀਗੇ ਉਹ ਟੁੱਟ ਗਏ ਸੀਗੇ ਜਦੋਂ ਰਾਵੀ ਦੇ ਵਿੱਚ ਬਾੜ੍ਹ ਆਈ ਸੀ। ਮਾਧੋਪੁਰ ਤੋਂ ਉੱਪਰ ਨੂੰ ਜਿਹੜਾ ਹੈ, ਜਿਹਨੂੰ ਅਪਸਟਰੀਮ ਕਹਿੰਦੇ ਆ ਆਪਾਂ, ਉੱਪਰਲੇ ਪਾਸੇ ਹੀ ਜਿਹੜਾ ਹੈ ਇਹ ਡੈਮ ਜਿਹੜਾ ਹੈ ਬਣਿਆ ਹੋਇਆ ਹੈ। ਇਸ ਡੈਮ ਦਾ ਜਿਹੜਾ ਰਿਜ਼ਰਵਾਇਰ ਹੈ, ਉਹਦਾ ਅਪ ਟੂ 60% ਹਿੱਸਾ ਜਿਹੜਾ ਹੈਗਾ ਉਹ ਜੰਮੂ ਕਸ਼ਮੀਰ ਦੇ ਵਿੱਚ ਪੈਂਦਾ ਹੈ। ਜੰਮੂ ਕਸ਼ਮੀਰ ਤੇ Punjab ਦੇ ਵਿਚਾਲੇ ਇਸ ਬੰਨ੍ਹ ਨੂੰ ਲੈ ਕੇ ਕੁਝ ਵਿਵਾਦ ਵੀ ਨੇ। ਜਿਹੜਾ ਪਾਣੀ ਹੈ ਉਹਦੀ ਵਰਤੋਂ ਨੂੰ ਲੈ ਕੇ, ਬਿਜਲੀ ਜਿਹੜੀ ਪੈਦਾ ਹੁੰਦੀ ਹੈ ਉਹਦੀ ਵਰਤੋਂ ਨੂੰ ਲੈ ਕੇ, ਜਿਹੜੇ ਲੋਕਾਂ ਨੂੰ ਜਗ੍ਹਾ ਛੱਡਣੀ ਪਈ ਸੀ ਡੈਮ ਕਰਕੇ, ਉਹ ਇਹ ਸਾਰੇ ਵਿਵਾਦ ਜਿਹੜੇ ਨੇ ਹਜੇ ਵੀ ਚੱਲ ਰਹੇ ਨੇ ਜੰਮੂ ਕਸ਼ਮੀਰ ਤੇ Punjab ਦੀ ਸਟੇਟ ਦੇ ਵਿਚਾਲੇ। ਤੇ ਆਹ ਜਿਹੜੇ ਆਪਣੇ ਤਿੰਨ ਡੈਮ ਨੇ, ਇਹ Punjab ਦੀ ਜਿਹੜੀ ਮੇਨ ਤਿੰਨ ਜਿਹੜੀ ਨਦੀਆਂ ਨੇ ਉਹਨਾਂ ਦੇ ਉੱਤੇ ਬਣੇ ਨੇ। ਕੰਮ ਇਹਨਾਂ ਦਾ ਪਾਣੀ ਦੀ ਜਿਹੜੀ ਸਟੋਰੇਜ ਹੈ, ਉਸ ਤੋਂ ਬਾਅਦ ਉਹਨੂੰ ਯੂਜ਼ ਕਰਨਾ ਹੈਗਾ ਖੇਤੀਬਾੜੀ ਲਈ, ਬਿਜਲੀ ਪੈਦਾ ਕਰਨ ਲਈ ਤੇ ਹੜ੍ਹਾਂ ਨੂੰ ਰੋਕਣ ਲਈ। ਤੇ ਆਹ ਜਿਹੜੇ ਤਿੰਨ ਡੈਮ ਨੇ, ਇਹ ਆਪਾਂ ਕਹਿ ਸਕਦੇ ਹਾਂ ਕਿ Punjab ਦੇ ਵਿੱਚ ਜਿਹੜੀ ਹਰਿਤ ਕ੍ਰਾਂਤੀ ਹੋਈ ਸੀਗੀ, ਗ੍ਰੀਨ ਰੈਵੋਲਿਊਸ਼ਨ, ਉਹਦੇ ਪਿੱਛੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮਤਲਬ ਕਾਫੀ ਸਾਲਾਂ ਤੋਂ ਇਹ ਬਣੇ ਹੋਏ ਨੇ, 60-70 ਸਾਲ ਹੋ ਗਏ ਇਹਨਾਂ ਨੂੰ ਬਣੇ ਨੂੰ, ਤੇ 60-70 ਸਾਲਾਂ ਦੇ ਵਿੱਚ ਇਹਨਾਂ ਨੇ ਬਹੁਤ ਵਾਰ Punjab ਨੂੰ ਬਾੜ੍ਹ ਤੋਂ ਬਚਾਇਆ ਹੈ। ਲੇਕਿਨ ਕਈ ਸਾਲ ਇੱਦਾਂ ਦੇ ਆਏ ਜਿਹਦੇ ਵਿੱਚ ਇਹ Punjab ਨੂੰ ਬਾੜ੍ਹ ਤੋਂ ਬਚਾ ਨਹੀਂ ਪਾਏ। ਉਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ, ਜਦੋਂ ਮੀਂਹ ਇੰਨਾ ਜ਼ਿਆਦਾ ਪੈ ਜਾਏਗਾ ਤੇ ਆਪਾਂ ਕੀ ਕਰ ਸਕਦੇ ਹਾਂ? ਇਹ ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ Tarun Bhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।